ਪਾਠ ਪੰਜ, ਮੂਰਖ ਮਿੱਤਰ। ਏਕਮ ਅਤੇ ਰਣਵੀਰ, ਤੁਸੀਂ ਆਪਸ ਵਿੱਚ ਕਿਉਂ ਲੜ ਰਹੇ ਹੋ? ਮੈਡਮ ਜੀ, ਮੈਂ ਕਤਾਰ ਵਿੱਚ ਅੱਗੇ ਖੜਾ ਸੀ ਤੇ ਰਣਵੀਰ ਮੇਰੇ ਅੱਗੇ ਆ ਗਿਆ। ਨਹੀਂ ਮੈਡਮ ਜੀ, ਕਤਾਰ ਵਿੱਚ ਸਭ ਤੋਂ ਪਹਿਲਾਂ ਮੈਂ ਹੀ ਅੱਗੇ ਲੱਗਾ ਸੀ। ਇਹ ਮੇਰੇ ਨਾਲ ਐਵੇਂ ਹੀ ਲੜਾਈ ਕਰ ਰਿਹਾ ਹੈ। ਇਹ ਵੀ ਕੋਈ ਲੜਾਈ ਕਰਨ ਵਾਲੀ ਗੱਲ ਹੈ? ਕਤਾਰ ਵਿੱਚ ਪਹਿਲੇ ਜਾਂ ਦੂਸਰੇ ਨੰਬਰ ਤੇ ਖੜੇ ਹੋਣ ਵਿੱਚ ਕੀ ਫਰਕ ਹੈ? ਫਰਕ ਤਾਂ ਕੁਝ ਨਹੀਂ, ਪਰ ਮੈਡਮ, ਰਣਵੀਰ ਹਮੇਸ਼ਾ ਮੇਰੇ ਨਾਲ ਇਸ ਤਰ੍ਹਾਂ ਹੀ ਕਰਦਾ ਹੈ। ਬੱਚੇ, ਤੁਹਾਨੂੰ ਆਪਸ ਵਿੱਚ ਛੋਟੀਆਂ-ਛੋਟੀਆਂ ਗੱਲਾਂ ਪਿੱਛੇ ਨਹੀਂ ਲੜਨਾ ਚਾਹੀਦਾ। ਫਜ਼ੂਲ ਗੱਲਾਂ ਪਿੱਛੇ ਲੜਨ ਵਾਲੇ ਮੂਰਖ ਮੰਨੇ ਜਾਂਦੇ ਹਨ। ਹੁਣ ਲੜਾਈ ਛੱਡੋ ਅਤੇ ਅਜਿਹੀਆਂ ਫਜ਼ੂਲ ਗੱਲਾਂ ਪਿੱਛੇ ਲੜਨ ਵਾਲੇ ਦੋ ਮਿੱਤਰਾਂ ਦੀ ਕਹਾਣੀ ਮੂਰਖ ਮਿੱਤਰ ਪੜ੍ਹੋ। ਇੱਕ ਪਿੰਡ ਵਿੱਚ ਦੀਨਾ ਅਤੇ ਫੀਨਾ ਰਹਿੰਦੇ ਸਨ। ਦੋਵੇਂ ਆਪੋ ਵਿੱਚ ਗੁਆਂਢੀ ਸਨ। ਇੱਕ ਦੂਜੇ ਦੀ ਕੰਮ ਵਿੱਚ ਅੜੇ ਥੁੜੇ ਮਦਦ ਵੀ ਕਰਦੇ ਸਨ ਤੇ ਨਿੱਕੀ ਨਿੱਕੀ ਗੱਲ ਤੋਂ ਝਗੜ ਵੀ ਪੈਂਦੇ ਸਨ। ਦੋਨਾਂ ਕੋਲ ਜ਼ਮੀਨ ਨਹੀਂ ਸੀ, ਜਿਸ ਕਰਕੇ ਉਹ ਆਪਣੀ ਪੇਟ ਪੂਜਾ ਲਈ ਕੋਈ ਨਾ ਕੋਈ ਕਿੱਤਾ ਸ਼ੁਰੂ ਰੱਖਦੇ ਸਨ। ਪਰ ਉਹਨਾਂ ਨੇ ਕਦੇ ਵੀ ਕੋਈ ਕੰਮ ਇੱਕ ਥਾਂ ਟਿਕ ਕੇ ਪੰਦਰਾਂ ਵੀਹ ਦਿਨ ਤੋਂ ਵੱਧ ਨਹੀਂ ਸੀ ਕੀਤਾ, ਜਿਸ ਕਰਕੇ ਉਹ ਕਿਸੇ ਕੰਮ ਵਿੱਚ ਵੀ ਸਫਲ ਨਹੀਂ ਸਨ ਹੋ ਸਕੇ। ਪਰ ਰੱਬ ਦੀ ਮਿਹਰ ਨਾਲ ਹੁਣ ਉਹ ਕੁਝ ਸਾਲਾਂ ਤੋਂ ਆਪਣੇ ਕੰਮ ਟਿਕ ਕੇ ਇੱਕ ਹੀ ਥਾਂ ਕਰ ਰਹੇ ਸਨ। ਕੰਮ ਕੁਝ ਢਿੱਲਾ ਮੱਠਾ ਹੀ ਚੱਲਦਾ ਸੀ, ਕਿਉਂਕਿ ਦੀਨਾ ਲੋਕਾਂ ਨੂੰ ਸੌਦਾ ਤੋਲ ਵਿੱਚ ਘੱਟ ਅਤੇ ਖਰਾਬ ਦਿੰਦਾ ਸੀ। ਫੀਨਾ ਲੋਕਾਂ ਦਾ ਕੱਪੜਾ ਬੁਣਨ ਲਈ ਦਿੱਤਾ ਸੂਤ ਅੱਗੇ ਵੇਚ ਦਿੰਦਾ ਸੀ। ਇਸ ਕਰਕੇ ਦੋਨਾਂ ਦਾ ਪਿੰਡ ਵਿੱਚ ਕਿਸੇ ਨਾ ਕਿਸੇ ਨਾਲ ਦੰਗਾ ਲੱਗਿਆ ਹੀ ਰਹਿੰਦਾ ਸੀ। ਲੋਕ ਉਹਨਾਂ ਦੀਆਂ ਕਰਤੂਤਾਂ ਤੋਂ ਬਹੁਤ ਅੱਕੇ ਹੋਏ ਸਨ। ਗੁਆਂਢੀ ਪਿੰਡ ਭਾਈ ਬਾਲੇ ਦਾ ਮੇਲਾ ਆਇਆ। ਫਾਗਣੀ ਰੁੱਤ ਦੀ ਠੰਡ ਪੈ ਰਹੀ ਸੀ। ਛੋਲੀਆਂ ਦੇ ਜਾਮਣੀ ਫੁੱਲ ਨਿਕਲ ਚੁੱਕੇ ਸਨ। ਸਰੋਂ ਦੇ ਪੀਲੇ ਫੁੱਲਾਂ ਨੇ ਧਰਤੀ ਉੱਤੇ ਸੋਨਾ ਕੇਰਿਆ ਹੋਇਆ ਸੀ। ਕਣਕਾਂ ਦੇ ਬੰਨਿਆਂ ਉੱਤੇ ਬਟੇਰੇ ਬੋਲ ਰਹੇ ਸਨ ਅਤੇ ਬੇਰੀਆਂ ਵੀ ਲਾਲ ਪੀਲੂਆਂ ਨਾਲ ਲੱਗਦੀਆਂ ਝੂਮ ਰਹੀਆਂ ਸਨ। ਲੋਕ ਚਾਈਂ-ਚਾਈਂ ਮੇਲਾ ਦੇਖਣ ਜਾ ਰਹੇ ਸਨ। ਹਰ ਇੱਕ ਨੂੰ ਮੇਲੇ ਦੀ ਅਜੀਬ ਜਿਹੀ ਖੁਸ਼ੀ ਚੜ੍ਹੀ ਹੋਈ ਸੀ। ਬੱਚੇ ਬੁੱਢੇ ਸਭ ਨਵੇਂ ਨਕੋਰ ਕੱਪੜਿਆਂ ਵਿੱਚ ਸਜੇ ਹੋਏ ਸਨ। ਮੇਲੇ ਨੂੰ ਜਾਣ ਵਾਲਾ ਰਾਹ ਲੋਕਾਂ ਨਾਲ ਭਰਿਆ ਹੋਇਆ ਸੀ। ਦੀਨੇ ਅਤੇ ਫੀਨੇ ਨੇ ਵੀ ਅੱਜ ਮੇਲੇ ਜਾਣ ਲਈ ਸਵੇਰ ਤੋਂ ਹੀ ਤਿਆਰੀ ਸ਼ੁਰੂ ਕਰ ਦਿੱਤੀ ਸੀ। ਦੀਨਾ ਫੀਨੇ ਤੋਂ ਪਹਿਲਾਂ ਹੀ ਤਿਆਰ ਹੋ ਕੇ ਉਹਨਾਂ ਦੇ ਘਰ ਜਾ ਕੇ ਹਾਕਾਂ ਮਾਰਨ ਲੱਗ ਪਿਆ। ਓਏ ਫਿੰਨਿਆ, ਚੱਲ ਹੁਣ ਚੱਲੀਏ ਮੇਲੇ ਨੂੰ, ਲੋਕੀ ਤਾਂ ਸਾਰੇ ਤੁਰੇ ਜਾਂਦੇ ਨੇ। ਫੀਨਾ ਪਹਿਲਾਂ ਹੀ ਤਿਆਰ ਬੈਠਾ ਸੀ। ਐਨੀ ਸੁਣਦੇ ਸਾਰ ਹੀ ਘਰੋਂ ਬਾਹਰ ਆ ਗਿਆ, ਸਿਰ ਤੇ ਪੱਗ ਲਪੇਟਦਾ।
ਦੋਨੋਂ ਜਣੇ ਭਾਈ ਬਾਲੇ ਦੇ ਰਾਹ ਤੁਰ ਪਏ। ਰਾਹ ਵਿੱਚ ਦੋਨੋਂ ਆਪੋ ਆਪਣੀਆਂ ਮੂੰਹ ਆਈਆਂ ਮਾਰਦੇ ਜਾ ਰਹੇ ਸਨ। ਕੁਝ ਚਿਰ ਪਿੱਛੋਂ ਉਹ ਜਿਊਣੇ ਦੇ ਖੂਹ ਕੋਲ ਦਾਦਕੇ ਪਿੰਡ ਦੀ ਜੂਹ ਵਿੱਚ ਪਹੁੰਚ ਗਏ, ਜਿੱਥੇ ਛੋਲਿਆਂ ਦੇ ਹਰੇ ਭਰੇ ਖੇਤ ਲਹੀ ਲਹਾ ਰਹੇ ਸਨ, ਜੋ ਮਿਹਨਤੀ ਜੱਟਾਂ ਦੇ ਲਹੂ ਪਸੀਨੇ ਦੀ ਕਮਾਈ ਸੀ। ਹਰੇ ਭਰੇ ਖੇਤ ਦੇਖ ਦੋਨਾਂ ਦੇ ਚਿੱਤ ਜ਼ਮੀਨ ਲਈ ਲਲਚਾ ਗਏ, ਮੂੰਹ ਵਿੱਚ ਪਾਣੀ ਭਰ ਆਇਆ। ਦੀਨਾ ਫਿਨੇ ਨੂੰ ਕਹਿਣ ਲੱਗਾ, ਫਿਨਿਆ, ਜੇ ਇਹ ਖੇਤ ਮੇਰੇ ਹੋਣ ਤਾਂ ਮੈਂ ਇੱਥੇ ਇੱਕ ਸੋਹਣਾ ਬਾਗ ਲਗਾਵਾਂ। ਇਹ ਸੁਣ ਕੇ ਫਿਨਾ ਵੀ ਰਹਿ ਨਾ ਸਕਿਆ, ਝੱਟ ਬੋਲਿਆ, ਦੀਨਿਆ, ਜੇ ਇਹ ਖੇਤ ਮੇਰੇ ਹੋਣ ਤਾਂ ਮੈਂ ਇੱਥੇ ਮੱਝਾਂ ਚਾਰਿਆ ਕਰਾਂਗਾ। ਐਨੀ ਸੁਣਦੇ ਸਾਰ ਹੀ ਦੀਨੇ ਨੂੰ ਅੱਗ ਜਿਹੀ ਲੱਗ ਗਈ ਅਤੇ ਕਹਿਣ ਲੱਗਾ, ਤੇਰੀ ਕੀ ਮਜਾਲ ਇੱਥੇ ਮੱਝਾਂ ਚਾਰੇ, ਕੁੱਟ-ਕੁੱਟ ਤੇਰਾ ਮੋਰਨੀ ਬਣਾ ਦੂੰ। ਤੂੰ ਕੌਣ ਹੁੰਦਾ ਓਏ ਮੈਨੂੰ ਰੋਕਣ ਵਾਲਾ? ਮੈਂ ਤਾਂ ਆਪਣੇ ਖੇਤਾਂ ਵਿੱਚ ਚਾਰੂੰਗਾ। ਫਿਨਾ ਕੜਕ ਕੇ ਬੋਲਿਆ। ਦੋਨਾਂ ਨੂੰ ਮੇਲੇ ਦਾ ਖਿਆਲ ਭੁੱਲ ਗਿਆ। ਗੱਲ ਵੱਧ ਗਈ। ਪਹਿਲਾਂ ਮੈਂ ਮੈਂ ਤੂੰ ਤੂੰ ਹੁੰਦੀ ਰਹੀ, ਫਿਰ ਦੋਨੋਂ ਘਸੁੰਨ ਮੁੱਕੀ ਹੋ ਗਏ। ਪਲ ਵਿੱਚ ਹੀ ਦੀਨੇ ਦੀਆਂ ਬੋਦੀਆਂ ਫਿਨੇ ਦੇ ਹੱਥ ਵਿੱਚ ਸਨ ਤੇ ਫਿਨੇ ਦੀਆਂ ਬੋਦੀਆਂ ਦੀਨੇ ਦੇ ਹੱਥ ਵਿੱਚ ਸਨ। ਇੰਨੇ ਚਿਰ ਨੂੰ ਮੇਲੇ ਜਾਣ ਵਾਲਾ ਪਿਛਲਾ ਟੋਲਾ ਵੀ ਨਾਲ ਆ ਰਲਿਆ। ਉਸ ਵਿੱਚ ਕਈ ਸਿਆਣੇ ਬਜ਼ੁਰਗ ਸਨ। ਉਹਨਾਂ ਨੇ ਦੋਨਾਂ ਨੂੰ ਲੜਨੋਂ ਹਟਾ ਕੇ ਲੜਾਈ ਦਾ ਕਾਰਨ ਪੁੱਛਿਆ। ਜਦੋਂ ਸਾਰੀ ਰਾਮ ਕਹਾਣੀ ਸੁਣੀ ਤਾਂ ਲੋਕੀ ਬਹੁਤ ਹੱਸੇ ਅਤੇ ਉਹਨਾਂ ਦੀ ਮੂਰਖਤਾ ਉੱਤੇ ਲਾਹਨਤਾਂ ਪਾਉਣ ਲੱਗੇ। ਦੋਨਾਂ ਨੂੰ ਬੇਅਕਲ ਸਮਝ ਇੱਕ ਸਿਆਣਾ ਬਜ਼ੁਰਗ ਕਹਿਣ ਲੱਗਾ, ਤੁਸੀਂ ਤਾਂ ਮੂਰਖ ਹੋ, ਜ਼ਮੀਨ ਕਿਸੇ ਦੀ ਤੇ ਤੁਸੀਂ ਐਵੇਂ ਹੀ ਲੜੀ ਜਾਂਦੇ ਹੋ। ਕਮਲਿਓ, ਤੁਸੀਂ ਤਾਂ ਉਹ ਗੱਲ ਕੀਤੀ, ਵਿਆਹ ਜੋਗੇ ਦੇ ਰੌਲਾ ਭੋਗੇ ਦੇ। ਤੁਹਾਡਾ ਜ਼ਮੀਨ ਉੱਪਰ ਕੋਈ ਹੱਕ ਨਹੀਂ, ਤੁਸੀਂ ਐਵੇਂ ਖਹਿ ਖਹਿ ਮਰਦੇ ਹੋ। ਕੁਝ ਅਕਲ ਤੋਂ ਕੰਮ ਲਵੋ, ਬੇਅਕਲ ਨਾ ਬਣੋ। ਸੋ ਬਾਲਕ ਪਾਠਕੋ, ਫਜ਼ੂਲ ਗੱਲਾਂ ਪਿੱਛੇ ਲੜਨ ਵਾਲੇ ਬੰਦੇ ਮੂਰਖ ਮੰਨੇ ਜਾਂਦੇ ਹਨ।